ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਦਾ ਟਾਈਟਲ ਹੈ ਜੀ ਵੀ ਆਪਾਂ ਨੂੰ ਉਹ ਕਿਹੜੇ ਲੋਕ ਹੁੰਦੇ ਜਿਨ੍ਹਾਂ ਦੇ ਪੈਰੀ ਹੱਥ ਕਦੇ ਵੀ ਨਹੀਂ ਲਾਉਣੇ ਚਾਹੀਦੇ। ਦੇਖੋ, ਪੈਰੀ ਹੱਥ ਲਾਉਣ ਦਾ ਮਤਲਬ ਇਹ ਹੁੰਦਾ ਵੀ ਕਿ ਪੋਜ਼ੀਟਿਵ ਐਨਰਜੀ ਹੁੰਦੀ ਹੈ ਅਗਲੇ ਇਨਸਾਨ ਦੇ ਵਿੱਚ, ਉਹ ਆਪਣੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਤੇ ਆਪਾਂ ਵੀ ਉਹਦੇ ਦੱਸੇ ਹੋਏ ਜਿਵੇਂ ਉਹਦੇ ਵਾਲੇ ਚੰਗੇ ਚੰਗੇ ਕਰਮਾਂ ਦੇ ਉੱਤੇ ਚੱਲਦੇ ਹਾਂ। ਇਹਦੇ ਲਈ ਆਪਾਂ ਵੱਡਿਆਂ ਦੇ, ਬਜ਼ੁਰਗਾਂ ਦੇ ਪੈਰੀ ਹੱਥ ਤਾਂ ਹੀ ਲਾਉਂਦੇ ਸੀ ਵੀ ਉਹਨਾਂ ਦੇ ਜਿਹੜੇ ਪੋਜ਼ੀਟਿਵ ਊਰਜਾ ਉਹ ਆਪਣੇ ਵਿੱਚ ਪ੍ਰਵੇਸ਼ ਹੋ ਜਾਂਦੀ ਹੈ। ਪੈਰੀ ਹੱਥ ਲਾਉਣ ਦਾ ਇਹੀ ਮਤਲਬ ਹੁੰਦਾ ਹੈਗਾ। ਤੇ ਆਪਾਂ ਵੇਖ ਬਜ਼ੁਰਗਾਂ ਦੇ, ਸਾਧੂ ਸੰਤਾਂ ਦੇ, ਹਰ ਇੱਕ ਦੇ ਪੈਰੀ ਹੱਥ ਆਪਾਂ ਲਾਉਂਦੇ ਹਾਂ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੇ ਲੋਕ ਹੁੰਦੇ ਜਿਨ੍ਹਾਂ ਦੇ ਪੈਰੀ ਹੱਥ ਆਪਾਂ ਨੂੰ ਨਹੀਂ ਲਾਉਣੇ ਚਾਹੀਦੇ ਤੇ ਉਹ ਕਿਹੜੇ ਲੋਕ ਹੁੰਦੇ ਜਿਨ੍ਹਾਂ ਦੇ ਪੈਰੀ ਹੱਥ ਆਪਾਂ ਨੂੰ ਲਾਉਣੇ ਚਾਹੀਦੇ ਆ। ਪੈਰੀ ਹੱਥ ਲਾਉਣ ਦਾ ਮਤਲਬ ਵੇਖੋ ਜੀ, ਅੱਜ ਕੱਲ੍ਹ ਆਪਾਂ ਗੋਡਿਆਂ ਤੇ ਪੈਰਾਂ ਤੇ ਤਾਂ ਪਹੁੰਚਦੇ ਨਹੀਂ। ਪਹਿਲੀ ਗੱਲ ਤਾਂ ਆਪਾਂ ਪੈਰੀ ਹੱਥ ਸਹੀ ਲਾਉਂਦੇ ਹੀ ਨਹੀਂ, ਗੋਡਿਆਂ ਤੇ ਹੀ ਪਹੁੰਚਦੇ ਹਾਂ। ਜੇ ਆਪਾਂ ਕਿਸੇ ਦੇ ਵੀ ਜੇ ਆਪਣਾ ਨਾ ਜਿਹੜਾ ਔਰਾ ਹੁੰਦਾ ਉਹ ਬਣ ਜਾਂਦਾ ਜਦੋਂ ਆਪਾਂ ਕਿਸੇ ਦੇ ਪੋਜ਼ੀਟਿਵ, ਜ਼ਿਆਦਾ ਪੋਜ਼ੀਟਿਵ ਐਨਰਜੀ ਵਾਲੇ ਇਨਸਾਨ ਦੇ ਪੈਰੀ ਹੱਥ ਲਾਉਂਦੇ, ਜਿਵੇਂ ਕੋਈ ਸਾਧ ਸੰਤ ਦੇ, ਤੇ ਆਪਣੇ ਆਲੇ ਦੁਆਲੇ ਪੋਜ਼ੀਟਿਵ ਐਨਰਜੀ ਦਾ ਔਰਾ ਬਣ ਜਾਂਦਾ ਤੇ ਉਹ ਜਿਹੜਾ ਆਪਾਂ ਨੂੰ ਮਾੜੇ ਕੰਮਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਹਮੇਸ਼ਾ ਲਈ ਬਚਾਉਂਦਾ। ਉਹਦੇ ਵਿੱਚ ਜਿੰਨੇ ਵੀ ਚੰਗੇ ਗੁਣ ਹੁੰਦੇ ਉਹ ਥੋੜ੍ਹੇ ਬਹੁਤੇ ਆਪਣੇ ਵਿੱਚ ਪ੍ਰਵੇਸ਼ ਹੁੰਦੇ ਆ। ਕਦੇ ਵੀ ਤੁਸੀਂ ਇਹ ਦੇਖੋ, ਤੁਸੀਂ ਵਿਆਹ ਸ਼ਾਦੀ ਜਾਂਦੇ ਹੋ, ਵਿਆਹ ਸ਼ਾਦੀ ਜਾਂਦੇ ਹੋ, ਜਿਹੜੇ ਇਨਸਾਨ ਤੁਰੇ ਫਿਰਦੇ ਆ, ਐਕਟਿਵ ਐਕਟਿਵ ਰਹਿੰਦੇ ਆ ਉਸ ਤਰ੍ਹਾਂ, ਉਹ ਕਦੇ ਵੀ ਥੱਕਦੇ ਨਹੀਂ। ਜਿਹੜੇ ਕੁਰਸੀਆਂ 'ਤੇ ਬੈਠੇ ਰਹਿੰਦੇ ਆ ਉਹ ਥੱਕ ਜਾਂਦੇ ਆ, ਨਾਲ ਤਾਂ ਫ੍ਰੀ ਬੈਠੇ ਹੁੰਦੇ ਤਾਂ ਵੀ ਉਹਨਾਂ ਨੂੰ ਤੁਸੀਂ ਕਦੇ ਵੀ ਦੇਖੋ, ਉਹ ਉਸ ਤੁਰੇ ਫਿਰਦੇ ਇਨਸਾਨ ਨਾਲ ਉਹ ਇਨਸਾਨ ਥੱਕ ਜਾਂਦਾ। ਉਹ ਕਿਉਂ ਥੱਕ ਜਾਂਦਾ? ਕਿਉਂਕਿ ਜਿਹਦੀ ਜਿਹੜੀ ਉਹਦੇ ਵਿੱਚ ਐਨਰਜੀ ਹੁੰਦੀ ਆ ਉਹ ਜਿਹੜਾ ਤੁਰਿਆ ਫਿਰਦਾ ਇਨਸਾਨ ਤੋਂ ਖਿੱਚ ਰਿਹਾ ਹੁੰਦਾ, ਤੇ ਜਿਹੜਾ ਬੈਠਾ ਇਨਸਾਨ ਹੁੰਦਾ ਉਹਦੇ ਵਿੱਚੋਂ ਐਨਰਜੀ ਪੋਜ਼ੀਟਿਵ, ਉਹ ਜਿਹੜੀ ਐਨਰਜੀ ਹੁੰਦੀ ਹੈ ਐਕਟਿਵ ਐਨਰਜੀ, ਉਹ ਨਿਕਲ ਰਹੀ ਹੁੰਦੀ ਹੈ ਤੇ ਉਹ ਦੂਜਾ ਜਿਹੜਾ ਇਨਸਾਨ ਐਕਟਿਵ ਰਹਿੰਦਾ ਤੇ ਉਹ ਉਹਦੀ ਐਨਰਜੀ ਲੈ ਰਿਹਾ। ਇਹਦੇ ਲਈ ਜੀ ਜਿਹੜਾ ਬੈਠਾ ਹੁੰਦਾ ਉਹਦੇ ਨਾਲ ਉਹ ਜ਼ਿਆਦਾ ਥੱਕ ਜਾਂਦਾ, ਜਿਹੜਾ ਤੁਰਿਆ ਫਿਰਦਾ ਇਨਸਾਨ ਹੁੰਦਾ ਉਹਨੂੰ ਥਕੇਵਾਂ ਨਹੀਂ ਆਉਂਦਾ। ਇਹ ਤੁਸੀਂ ਕਦੇ ਵੀ ਅਜਮਾ ਕੇ ਦੇਖ ਲਓ, ਇਹ ਸਾਇੰਸ ਦੇ ਤੱਥ ਕੱਢੇ ਹੋਏ ਇਹਨਾਂ ਗੱਲਾਂ ਤੇ, ਤੇ ਉਹ ਗੱਲਾਂ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਲੋਕ ਆ ਜਿਨ੍ਹਾਂ ਦੇ ਆਪਾਂ ਨੂੰ ਪੈਰੀ ਹੱਥ ਕਦੇ ਵੀ ਨਹੀਂ ਲਾਉਣੇ ਚਾਹੀਦੇ। ਕੁਆਰੀਆਂ ਬੱਚੀਆਂ ਬੇਟੀਆਂ ਹੁੰਦੀਆਂ, ਉਹਨਾਂ ਨੂੰ ਕਦੇ ਵੀ ਕਿਸੇ ਦੇ ਵੀ ਪੈਰੀ ਹੱਥ ਨਹੀਂ ਲਾਉਣੇ ਚਾਹੀਦੇ। ਧੀ ਨੂੰ ਆਪਾਂ ਕੰਨਿਆ ਦਾ ਰੂਪ, ਲక్ష్ਮੀ ਦਾ ਰੂਪ ਦਿੰਦੇ ਹਾਂ, ਆਪਾਂ ਕੰਜਕਾਂ ਪੂਜਦੇ ਹਾਂ ਤੁਸੀਂ ਹਿੰਦੂ ਧਰਮ ਦੇ ਵਿੱਚ ਲੋਕ, ਕਦੇ ਵੀ ਕੁਆਰੀ ਬੇਟੀ ਤੋਂ ਕਿਸੇ ਦੇ ਵੀ ਪੈਰੀ ਹੱਥ ਨਹੀਂ ਲਾਉਣੇ ਚਾਹੀਦੇ, ਠੀਕ ਹੈ ਜੀ। ਦੂਜੀ ਗੱਲ, ਕਦੇ ਵੀ ਜਿਹੜਾ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਵੀ ਆਦਮੀ ਆਉਂਦਾ, ਕਦੇ ਵੀ ਉਹਦੇ ਪੈਰੀ ਹੱਥ ਨਾ ਲਾਓ। ਜੇ ਕੋਈ ਇਨਸਾਨ ਪੂਜਾ ਪਾਠ ਕਰ ਰਿਹਾ ਹੈ ਉਦੋਂ ਉਹਦੇ ਪੈਰੀ ਹੱਥ ਨਾ ਲਾਓ। ਗੁਰੂ ਘਰ ਮੰਦਰ ਦੇ ਵਿੱਚ ਤੁਹਾਨੂੰ ਕਿਤੇ ਵੀ ਕੋਈ ਵੱਡਾ ਆਪਾਂ ਤੋਂ ਉਮਰ 'ਚ ਆਦਮੀ ਔਰਤ ਮਿਲਦਾ ਜਿਹਨੂੰ ਆਪਾਂ ਸਤਿਕਾਰ ਨਾਲ ਪੈਰੀ ਹੱਥ ਲਾਉਂਦੇ ਹਾਂ, ਪਰ ਇਹਨਾਂ ਦੋ ਥਾਵਾਂ ਦੇ ਉੱਤੇ ਤੁਸੀਂ ਪੈਰੀ ਹੱਥ ਨਾ ਲਾਓ, ਕਿਉਂਕਿ ਉੱਥੇ ਗੁਰੂ ਬਿਰਾਜਮਾਨ ਖੁਦ ਹੁੰਦੇ ਆ।
ਪੈਰਾਂ ਦੇ ਵਿੱਚ ਆਪਾਂ ਗੁਰੂ ਦੇ ਜਾਂਦੇ ਹਾਂ, ਗੁਰੂ ਦੇ ਅੱਗੇ ਆਪਾਂ ਅਰਦਾਸ ਬੇਨਤੀਆਂ ਕਰਦੇ ਹਾਂ, ਤੇ ਇਹਦੇ ਲਈ ਜੀ ਗੁਰੂ ਘਰ ਦੇ ਵਿੱਚ ਜਦੋਂ ਆਪਾਂ ਪੈਰੀ ਹੱਥ ਨਹੀਂ ਆਪਾਂ ਨੂੰ ਲਾਉਣੇ ਚਾਹੀਦੇ, ਇਹ ਗਲਤ ਹੈ ਜੀ। ਤੇ ਤੁਸੀਂ ਪਤੀ ਨੂੰ ਕਦੇ ਵੀ ਆਪਣੀ ਪਤਨੀ ਦੇ ਪੈਰ ਨਹੀਂ ਛੂਹਣੇ ਚਾਹੀਦੇ, ਇਹ ਵੀ ਗਲਤ ਹੈ ਜੀ। ਵੈਸੇ ਤਾਂ ਹੁਣ ਸੰਸਾ ਵੀ ਸਾਇੰਸ ਦਾ ਯੁੱਗ ਹੈ, ਬਹੁਤ ਯੁੱਗ ਅੱਗੇ ਵੱਧ ਗਿਆ, ਤੁਸੀਂ ਪਿਛਲੀਆਂ ਗੱਲਾਂ ਨਾ ਕਰੋ, ਪਰ ਇਹ ਜੋ ਗੱਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਇਹ ਆਪਣੇ ਪੁਰਾਣੇ ਸਮਝਦਾਰ ਬਜ਼ੁਰਗਾਂ ਦੇ ਤੱਥ ਕੱਢੇ ਹੋਏ ਆ। ਜੇ ਆਪਾਂ ਚਾਲੀ ਸਾਲ ਇਸ ਦੁਨੀਆ 'ਤੇ ਗੁਜ਼ਰ ਗੁਜ਼ਾਰੇ ਆ ਨਾ, ਗੁਜ਼ਾਰ ਰਹੇ ਆ ਜੀ, ਤੇ ਉਹ ਜਿਹੜੇ ਆਪਣੇ ਬਜ਼ੁਰਗ ਸੀ ਉਹਨਾਂ ਨੇ ਸੱਤਰ ਸੱਤਰ ਸਾਲ ਦੁਨੀਆ ਹੰਢਾਈ ਹੈ, ਉਹ ਚੰਗੇ ਮਾੜੇ ਨੂੰ ਆਪਣੇ ਨਾਲੋਂ ਵੱਧ ਜਾਣਦੇ ਆ। ਇਹਦੇ ਲਈ ਉਹਨਾਂ ਦੇ ਦੱਸੇ ਹੋਏ ਕੰਮ ਆ ਜੋ ਮੈਂ ਤੁਹਾਨੂੰ ਦੱਸ ਰਹੀ। ਇੱਕ ਆਪਾਂ ਜੀ ਆਦਮੀ ਚਾਹੇ ਕੋਈ ਔਰਤ ਸੁੱਤੀ ਪਈ ਹੈ, ਕਦੇ ਵੀ ਉਹਦੇ ਪਏ ਹੋਏ ਬੰਦੇ ਦੇ ਪੈਰੀ ਹੱਥ ਨਾ ਲਾਓ, ਚਾਹੇ ਕੋਈ ਔਰਤ ਹੈ ਚਾਹੇ ਕੋਈ ਆਦਮੀ ਹੈ, ਕਦੇ ਵੀ ਉਹਦੇ ਪਏ ਦੇ ਪੈਰੀ ਹੱਥ ਨਹੀਂ ਲਾਉਣੇ ਚਾਹੀਦੇ। ਤੇ ਜੇ ਕੋਈ ਮੱਥਾ ਟੇਕਦਾ ਵੇਖ ਪੂਜਾ ਪਾਠ ਕਰਦਾ, ਉਹਦੇ ਪੈਰੀ ਹੱਥ ਨਹੀਂ ਲਾਉਣੇ ਚਾਹੀਦੇ। ਤੇ ਜਿਹੜਾ ਅਸ਼ੁੱਧ ਵਿਅਕਤੀ ਹੈ ਜੀ, ਉਹਦੇ ਪੈਰੀ ਹੱਥ ਆਪਾਂ ਨੂੰ ਕਦੇ ਵੀ ਨਹੀਂ ਲਾਉਣੇ ਚਾਹੀਦੇ। ਤੁਹਾਨੂੰ ਇੱਥੇ ਦੱਸਦੇ ਹਾਂ, ਵੇਖ ਆ ਜਿਹੜੀਆਂ ਪਵਿੱਤਰ ਰੂਹਾਂ, ਕੋਈ ਸਾਧ ਸੰਤ, ਉਹਨਾਂ ਦੇ ਪੈਰੀ ਹੱਥ ਜ਼ਰੂਰ ਲਾਓ। ਪੈਰੀ ਹੱਥ ਲਾਉਣ ਦਾ ਸਹੀ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ ਜੀ। ਪੈਰਾਂ ਨੂੰ ਦੋਨੇ ਹੱਥ ਪੈਰ ਦੇ ਗੂਠਿਆਂ ਨੂੰ ਛੂਹਣ ਤੁਹਾਡੇ, ਉਹਨਾਂ ਦੇ ਪੈਰਾਂ ਦੇ ਗੂਠਿਆਂ ਨੂੰ ਤੁਹਾਡੇ ਦੋਨੇ ਹੱਥ ਛੂਹਣ। ਛੂਹਣ ਤੋਂ ਬਾਅਦ ਤੁਸੀਂ ਉਹਨੂੰ ਮੱਥੇ ਤੀਕ ਉਹਨਾਂ ਹੱਥਾਂ ਨੂੰ ਜ਼ਰੂਰ ਲੈ ਕੇ ਆਓ, ਤਾਂ ਕਿ ਉਹਨਾਂ ਦੇ ਵਿਚਲੀ ਜਿਹੜੀ ਪੋਜ਼ੀਟਿਵ ਐਨਰਜੀ ਆ, ਥੋੜ੍ਹੇ ਬਹੁਤੇ ਪੋਜ਼ੀਟਿਵ ਕਣ ਆਪਣੇ ਸਰੀਰ 'ਚ ਪ੍ਰਵੇਸ਼ ਕਰ ਜਾਣ। ਜਿਹੜਾ ਕੋਈ ਪਾਪੀ ਇਨਸਾਨ ਹੈ, ਜਿਹੜਾ ਕੋਈ ਕਿਸੇ ਨੇ ਕੋਈ ਗਲਤ ਕੰਮ ਕੀਤਾ, ਕੋਈ ਪਾਪ ਦੀ ਸ਼੍ਰੇਣੀ ਦੇ ਵਿੱਚ ਆਉਂਦਾ, ਕੋਈ ਜੇਲ੍ਹਾਂ ਕੱਟ ਕੇ ਆਇਆ, ਇਹੋ ਜਿਹੇ ਇਨਸਾਨ ਦੇ ਪੈਰੀ ਹੱਥ ਨਾ ਲਾਓ, ਕਿਉਂਕਿ ਉਹਦੇ ਵਿੱਚ ਪੋਜ਼ੀਟਿਵ ਐਨਰਜੀ ਨਹੀਂ, ਉਹਦੇ ਵਿੱਚ ਨੈਗੇਟਿਵ ਐਨਰਜੀ ਹੋਊਗੀ ਜੋ ਤੁਹਾਨੂੰ ਵੀ ਮਾੜੇ ਕੰਮਾਂ ਲਈ ਪ੍ਰੇਰਿਤ ਕਰੂਗੀ। ਇਹੋ ਜਿਹੇ ਅਸ਼ੁੱਧ ਵਿਅਕਤੀ ਦੇ ਪੈਰੀ ਹੱਥ ਨਾ ਲਾਓ। ਕਿਸੇ ਵੀ ਕੋਈ ਵੀ ਵੇਸਵਾ ਤੁਹਾਨੂੰ ਮਿਲਦੀ ਉਹਦੇ ਪੈਰੀ ਹੱਥ ਤੁਸੀਂ ਨਾ ਲਾਓ, ਠੀਕ ਹੈ ਨਾ ਜੀ। ਸਾਧ ਸੰਤਾਂ ਦੇ ਪੈਰੀ ਹੱਥ ਲਾਉਣੇ ਆ, ਗੁਰੂ ਦੇ ਦਰ ਦੇ ਉੱਤੇ ਜਾਂਦੇ ਆ, ਗੁਰੂ ਦੇ ਸਾਹਮਣੇ ਗੁਰਾਂ ਗੁਰੂ ਦੇ ਪੈਰੀ ਹੱਥ ਆਪਾਂ ਜ਼ਰੂਰ ਲਾਉਂਦੇ ਹੁੰਦੇ ਹਾਂ। ਵੇਖ ਨੱਕ ਰਗੜਦੇ ਹਾਂ, ਮੱਥੇ ਰਗੜਦੇ ਹਾਂ ਗੁਰੂ ਦੇ ਸਾਹਮਣੇ, ਤਾਂ ਕਿ ਆਪਾਂ ਨੂੰ ਆਪਦੇ ਪਾਪਾਂ ਤੋਂ ਮੁਕਤੀ ਮਿਲ ਸਕੇ। ਅਤੇ ਕਈ ਲੋਕ ਅੱਜ ਕੱਲ੍ਹ ਜਿਹੜੇ ਆਪਣੇ ਵੇਖ ਹੀੜੇ ਹੁੰਦੇ ਆ ਮਹੰਤ, ਇਹਨਾਂ ਨੂੰ ਗੁਰੂ ਸਮਝੀ ਬੈਠੇ ਆ। ਕੋਈ ਵੀ ਕਿਸੇ ਵੀ ਜੀਵਤ ਇਨਸਾਨ ਨੂੰ ਆਪਾਂ ਗੁਰੂ ਨਹੀਂ ਸਮਝਣਾ ਚਾਹੀਦਾ, ਕਿਉਂਕਿ ਉਹ ਵੀ ਇੱਕ ਆਪਣੇ ਤਰ੍ਹਾਂ ਦਾ ਇਨਸਾਨ ਆ। ਹਾਂ, ਉਹ ਭਗਤ ਜ਼ਰੂਰ ਹੋ ਸਕਦਾ ਗੁਰੂ ਦਾ, ਗੁਰੂ ਦੀ ਸੱਚੀ ਭਗਤੀ ਉਹਨੇ ਕਰੀ ਹੋਣੀ ਆ, ਪਰ ਅੰਨੇ ਹੋ ਕੇ ਅੱਖਾਂ ਮੂੰਦ ਕੇ ਆਪਾਂ ਨੂੰ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੇ ਆਪਾਂ ਨੂੰ ਸਿਰਫ ਆਪਣੇ ਗੁਰੂਆਂ ਦੇ ਸਾਹਮਣੇ ਮੱਥੇ ਆਪਾਂ ਨੂੰ ਟੇਕਣੇ ਚਾਹੀਦੇ ਹੁੰਦੇ, ਠੀਕ ਹੈ ਨਾ। ਪਰ ਇੱਥੇ ਵੀ ਆਪਾਂ ਕਹਿੰਦੇ ਹਾਂ ਵੀ ਕੁੜੀਆਂ ਨੂੰ ਉਹਨਾਂ ਦੇ ਪੈਰਾਂ ਨੂੰ ਹੱਥ ਨਹੀਂ ਲਾਉਣੇ ਚਾਹੀਦੇ। ਜੇ ਆਪਾਂ ਉਹਨਾਂ ਨੂੰ ਆਦਰ ਸਤਿਕਾਰ ਨਾਲ ਬੁਲਾਵਾਂਗੇ ਨਾ ਜੀ, ਪੈਰੀ ਹੱਥ ਨਾਲੋਂ ਵੀ ਜ਼ਿਆਦਾ ਹੋ ਜਾਂਦਾ, ਪਰ ਲੋਕ ਉਹਨਾਂ ਦਾ ਆਦਰ ਸਤਿਕਾਰ ਨਹੀਂ ਕਰਦੇ। ਕਿਸੇ ਨੂੰ ਵੀ ਜਦੋਂ ਵੀ ਆਪਾਂ ਕਿਸੇ ਨੂੰ ਮਿਲਦੇ ਹਾਂ, ਹਮੇਸ਼ਾ ਹਰ ਇੱਕ ਨੂੰ ਖਿੜੇ ਮੱਥੇ ਹੱਸ ਕੇ ਮਿਲਣਾ ਆਪਾਂ ਨੂੰ ਚਾਹੀਦਾ। ਪਤਾ ਨਹੀਂ ਉਹ ਆਖਰੀ ਮੁਲਾਕਾਤ ਹੀ ਹੁੰਦੀ ਹੈ ਉਸ ਇਨਸਾਨ ਨਾਲ। ਕਈ ਵਾਰ ਆਪਣੇ ਨਾਲ ਅਜਿਹਾ ਹੁੰਦਾ, ਫਿਰ ਆਪਾਂ ਪਿੱਛੋਂ ਪਛਤਾਉਂਦੇ। ਕਦੇ ਵੀ ਬਾਹਰੋਂ ਕਦੇ ਵੀ ਕੋਈ ਵੀ ਮਿਲੇ ਤੁਹਾਨੂੰ, ਹਮੇਸ਼ਾ ਖੜੇ ਖਿੜੇ ਮੱਥੇ ਮਿਲਿਆ ਕਰੋ। ਅਤੇ ਪੈਰੀ ਹੱਥ ਮੈਂ ਤੁਹਾਨੂੰ ਲਾਉਣ ਦਾ ਤਰੀਕਾ ਸੀ ਵੀ ਗੋਡਿਆਂ ਨੂੰ ਹੱਥ, ਇਹ ਵੀ ਊਂ ਹੱਥ ਨਾ ਤੁਸੀਂ ਲੱਤਾਂ ਜਾਂ ਕੋਲੋਂ ਮੋੜਿਆ ਕਰੋ। ਅਗਲੇ ਦੇ ਪੂਰੇ ਸਹੀ ਪੈਰੀ ਹੱਥ ਉਹ ਹੁੰਦੇ ਜਿਹੜੇ ਪੈਰ ਦੇ ਅੰਗੂਠਿਆਂ ਨੂੰ ਛੂਹਨੇ ਆਪਾਂ। ਇੱਕ ਦੋ ਮਿੰਟ ਲਈ ਉਹਨਾਂ ਨੂੰ ਛੂਹੋ ਤਾਂ ਕਿ ਉਹਨਾਂ ਦੀ ਪੋਜ਼ੀਟਿਵ ਐਨਰਜੀ ਆਪਣੇ ਅੰਦਰ ਪ੍ਰਵੇਸ਼ ਕਰੇ। ਸੱਸ ਸਹੁਰੇ ਦੇ ਪੈਰੀ ਹੱਥ ਜ਼ਰੂਰ ਲਾਓ ਜੀ, ਜਿਨ੍ਹਾਂ ਨੇ ਆਪਾਂ ਨੂੰ ਆਪਣਾ ਘਰ ਦਿੱਤਾ, ਆਪਣੇ ਐਡਾ ਪੁੱਤ ਸੋਹਣਾ ਸੁਨੱਖਾ ਕਿਸੇ ਕੰਮ 'ਤੇ ਲਾ ਕੇ ਉਹਨਾਂ ਨੇ ਆਪਾਂ ਨੂੰ ਦਿੱਤਾ ਹੈਗਾ ਅਤੇ ਉਸ ਘਰ ਦੇ ਵਿੱਚ ਸਾਰੀ ਜ਼ਿੰਦਗੀ ਬਿਤਾਉਣ ਲਈ ਆਪਾਂ ਨੂੰ ਜਗ੍ਹਾ ਦਿੱਤੀ ਹੈ ਜੀ। ਵੇਖੋ, ਜਦੋਂ ਮੈਰਿਜ ਹੋ ਜਾਂਦੀ ਹੈ, ਵਿਆਹ ਹੋ ਜਾਂਦਾ, ਫਿਰ ਪੇਕਿਆਂ ਦਾ ਘਰ ਪਰਾਇਆ ਹੋ ਜਾਂਦਾ। ਉਸ ਘਰ ਦੇ ਵਿੱਚ ਆਪਾਂ ਪਰਾਈਆਂ ਹੋ ਜਾਂਦੀਆਂ। ਫਿਰ ਤਾਂ ਉਸ ਘਰ ਦੇ ਵਿੱਚ ਦਸ ਦਿਨ ਜਾਂਦੇ ਤਾਂ ਵੀ ਐਂ ਹੁੰਦਾ ਵੀ ਉਹਨਾਂ ਨੂੰ ਵੀ ਕਦੋਂ ਚਲੇ ਜਾਣਾ, ਆਪਣੇ ਮਾਂ ਬਾਪ ਨੂੰ ਵੀ ਹੁੰਦਾ ਧੀ ਛੇਤੀ ਆਪਦੇ ਘਰ ਜਾਵੇ। ਪਰ ਸੱਸ ਸਹੁਰਾ ਇੱਕ ਇਹ ਜਿਹਾ ਹੁੰਦਾ ਕਿ ਹਮੇਸ਼ਾ ਮੇਰੇ ਘਰ ਦੇ ਵਿੱਚ ਹੱਸਦੀ ਖੇਡਦੀ ਰਹੇ, ਉਹਨੇ ਆਪਣੇ ਘਰ ਦੇ ਵਿੱਚ ਆਪਾਂ ਨੂੰ ਜਗ੍ਹਾ ਦਿੱਤੀ ਹੁੰਦੀ ਹੈ। ਇਹਦੇ ਲਈ ਸੱਸ ਸਹੁਰੇ ਦੇ ਪੈਰੀ ਹੱਥ ਜੀ ਜ਼ਰੂਰ ਲਾ ਕੇ, ਜੋ ਉਹਨਾਂ ਦੇ ਵਿੱਚ ਚੰਗੀ ਐਨਰਜੀ ਹੁੰਦੀ ਹੈ ਉਹ ਆਪਣੇ 'ਚ ਪ੍ਰਵੇਸ਼ ਹੁੰਦੀ ਹੈ, ਚਾਹੇ ਉਹ ਗੁੱਸੇ ਹੈ, ਚਾਹੇ ਕਿਸੇ ਵੇਲੇ ਤੁਹਾਡੇ ਨਾਲ ਹੱਸਦੇ ਖੇਡਦੇ, ਪਰ ਪੈਰੀ ਹੱਥ ਤੁਸੀਂ ਉਹਨਾਂ ਦੇ ਕਦੇ ਵੀ ਨਹੀਂ ਲਾਉਣਾ ਭੁੱਲਣਾ। ਵੀ ਜਿੰਨਾ ਆਪਾਂ ਮਨ ਨੂੰ ਆਪਾਂ ਦੂਰ ਲਿਜਾਵਾਂਗੇ, ਮਨ ਉਨਾ ਹੀ ਦੂਰ ਚਲਾ ਜਾਊ। ਜਿੰਨਾ ਉਹਨੂੰ ਕਰੀਬ ਕਰਾਂਗੇ, ਮਨ ਉਨਾ ਵੀ ਕਰੀਬ ਕਰੀ ਜਾਊ। ਕਈ ਰਿਸ਼ਤੇ ਅਜਿਹੇ ਹੁੰਦੇ ਆ ਜੀ ਜਿਨ੍ਹਾਂ ਨੂੰ ਬਚਾਉਣ ਲਈ ਆਪਾਂ ਨੂੰ ਇੱਕ ਸਮੇਂ ਚੁੱਪ ਵੀ ਰਹਿਣਾ ਪੈਂਦਾ। ਜੇ ਚੁੱਪ ਰਹਿ ਕੇ ਕੋਈ ਰਿਸ਼ਤਾ ਬਚਦਾ ਤਾਂ ਮੈਂ ਨਹੀਂ ਕਹਿੰਦੀ ਕਿ ਉੱਥੇ ਆਪਾਂ ਨੂੰ ਬੋਲਣਾ ਚਾਹੀਦਾ। ਮੇਰੀ ਤਾਂ ਇਹੀ ਸੋਚ ਹੈ ਵੀ ਚੁੱਪ ਰਹਿ ਕੇ ਜੇ ਰਿਸ਼ਤਾ ਬਚਦਾ ਤਾਂ ਉਹਨੂੰ ਬਚਾ ਲੈਣਾ ਚਾਹੀਦਾ, ਠੀਕ ਹੈ ਨਾ ਜੀ। ਸੱਸ ਸਹੁਰੇ ਪੈਰੀ ਹੱਥ ਲਾਓ। ਅੱਜ ਕੱਲ੍ਹ ਤਾਂ ਪੈਰਾਂ ਪੈਰੀ ਹੱਥਾਂ ਦਾ ਰਿਵਾਜ ਹੀ ਚੱਲਿਆ ਗਿਆ, ਹੁਣ ਤਾਂ ਹਾਏ ਬਾਏ ਜਾਂ ਜੱਫੀ ਜਿਹੀ ਪਾ ਲੈਣਗੇ ਬਸ। ਪਰ ਅਗਲੇ ਸਮੇਂ ਦੇ ਵਿੱਚ ਬੀਬੀਆਂ ਪੈਰੀ ਹੱਥ ਲਾਉਂਦੀਆਂ ਸੀ, ਤਾਂ ਹੀ ਉਹਨਾਂ 'ਚ ਸਹਿਣਸ਼ੀਲਤਾ ਸੀ, ਸਹਿਜਤਾ ਸੀ। ਪਰ ਅੱਜ ਕੱਲ੍ਹ ਆਪਣੇ 'ਚ ਇੰਨੀ ਜ਼ਿਆਦਾ ਈਗੋ, ਆਪਾਂ ਪੈਰੀ ਹੱਥ ਆਪਾਂ ਤਾਂ ਕੁਛ ਸਮਝਦੇ ਨਹੀਂ ਵੀ ਮੈਂ ਤਾਂ ਇਹ ਤੋਂ ਉੱਚਾ, ਮੈਂ ਇਹਦੇ ਪੈਰਾਂ 'ਚ ਕਿਉਂ ਡਿੱਗਾਂ। ਹੁਣ ਆਪਾਂ ਇਹ ਕਹਿੰਦੇ ਹਾਂ, ਅੱਗੇ ਇੱਜ਼ਤ ਮਾਣ ਨਾਲ ਪੈਰੀ ਹੱਥ ਲਾਉਂਦੀਆਂ ਸੀ, ਉਹਨੂੰ ਉੱਚੇ ਰੁਤਬਾ ਦਿੰਦੀਆਂ ਸੀਗੀਆਂ, ਨੀਵਾਂ ਹੋ ਕੇ ਰਹਿੰਦੀਆਂ ਸੀ, ਤਾਂ ਹੀ ਉਹਨਾਂ ਵਿੱਚ ਪਿਆਰ ਮਿਲਵਰਤਨ ਬਣਿਆ ਰਹਿੰਦਾ ਸੀ। ਨਨਾਣਾਂ ਦੇ ਪੈਰੀ ਹੱਥ ਲਾਉਂਦੀਆਂ ਸੀਗੀਆਂ ਸਾਰੀਆਂ, ਜ਼ਿਆਦਾਤਰ ਤਾਂ ਸਾਡੀ ਦਾਦੀ ਵਰਗੀਆਂ ਤਾਂ ਉਹਨਾਂ ਨੂੰ ਬੀਬੀ ਜੀ ਕਹਿ ਕੇ ਬੁਲਾਉਂਦੀਆਂ ਸੀਗੀਆਂ ਆਪਣੀਆਂ ਨਨਾਣਾਂ ਨੂੰ। ਅਤੇ ਚਲੋ ਹੁਣ ਤਾਂ ਸਮਾਂ ਬਹੁਤ ਬਦਲ ਗਿਆ, ਤਾਂ ਭੈਣ ਜੀਆਂ ਤੋਂ ਦੀ ਦੀ ਦੀਦੀ ਦੀਦੀ ਤੋਂ ਦੀ ਬਣ ਗਈ, ਹੁਣ ਤਾਂ ਬਹੁਤ ਕੁਛ ਸ਼ੋਰਟਕੱਟ ਹੋ ਗਿਆ। ਪਰ ਪੈਰੀ ਹੱਥ ਆਪਾਂ ਨੂੰ ਫਿਰ ਵੀ ਉਹਨਾਂ ਦੇ ਲਾਉਣੇ ਚਾਹੀਦੇ ਆ, ਘਰ ਦੀਆਂ ਉਹ ਧੀਆਂ ਹੈਗੀਆਂ। ਸਗੋਂ ਦੀ ਕੰਨਿਆ ਦੇ ਪੈਰੀ ਹੱਥ, ਆਪਾਂ ਧੀ ਦੇ ਪੈਰੀ ਹੱਥ ਲਾਉਂਦੇ ਹਾਂ ਨਾ ਜੀ, ਕੋਈ ਸੀਸਾਂ ਮਿਲਦੀਆਂ, ਲੱਛਮੀ ਦੇ ਪੈਰਾਂ ਵਰਗੇ ਪੈਰ ਹੁੰਦੇ ਆ ਇੱਕ ਕੰਨਿਆ ਦੇ ਜੀ, ਸਮਝਦਾਰ ਧੀ ਦੇ, ਅਤੇ ਆਪਾਂ ਨੂੰ ਉਹਦੇ ਵੀ ਪੈਰਾਂ ਪੈਰੀ ਹੱਥ ਲਾਉਣੇ ਚਾਹੀਦੇ ਆ। ਪੈਰੀ ਹੱਥ ਜਦੋਂ ਆਪਾਂ ਕਿਸੇ ਵੀ ਬਜ਼ੁਰਗ ਦੇ ਲਾਉਂਦੇ ਹਾਂ, ਉਹਦੇ ਵਿੱਚੋਂ ਨਿਕਲੀ ਹੋਈ ਸੀਸ ਪਤਾ ਨਹੀਂ ਕਿਹੜੇ ਵੇਲੇ ਧੁਰ ਦਰਗਾਹ 'ਚ ਪੂਰੀ ਹੋ ਜਾਂਦੀ ਹੈ। ਇਹਦੇ ਲਈ ਸੀਸਾਂ ਲੈਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ, ਬਦਸੀਸਾਂ ਨਾ ਕਿਸੇ ਦੀਆਂ ਲਿਆ ਕਰੋ, ਸੀਸਾਂ ਲਿਆ ਕਰੋ ਜਿਹੜੀਆਂ ਤੁਹਾਨੂੰ, ਤੁਹਾਡੇ ਕੁੱਲ ਨੂੰ, ਤੁਹਾਡੇ ਬੱਚਿਆਂ ਨੂੰ ਅਤੇ ਤੁਹਾਨੂੰ ਤਾਰ ਦੇਣਗੀਆਂ ਜੀ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸਰੀਰ ਤੰਦਰੁਸਤੀਆਂ ਬਖਸ਼ੇ, ਲੰਬੀ ਆਯੂ ਬਖਸ਼ੇ ਜੀ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਜ਼ਰੂਰ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।